ਤੂੰ ਮਤ ਮਾਣ ਕਰੈ, ਜੇ ਹਉ ਕਿਛ ਜਾਣਦਾ। ਮਨ ਤੂੰ
ਮਨ ਤੂੰ ਮਤ ਮਾਣ ਕਰੇ,
ਜੇ ਹਉ ਕਿਛ ਜਾਣਦਾ।
ਜੇ ਹੋ ਕਿਛ ਜਾਣਦਾ।
ਗੁਰਮੁਖ ਨਿਮਾਣਾ ਹੋ, ਗੁਰਮੁਖ ਨਿਮਾਣਾ ਹੋ, ਗੁਰਮੁਖ ਨਿਮਾਣਾ ਹੋ,
ਗੁਰਮੁਖ ਨਿਮਾਣਾ ਹੋ, ਗੁਰਮੁਖ ਨਿਮਾਣਾ ਹੋ।
ਗੁਰਮੁਖ ਨਿਮਾਣਾ। ਮਨ ਤੂੰ ਮਤ ਮਾਣ ਕਰੈ। ਕਹਿੰਦੇ ਮਾਣ ਕਿਹੜੀ ਗੱਲ ਦਾ ਕਰਦਾ? ਇੱਥੇ ਤੇ ਇੱਕ ਤੋਂ ਇੱਕ ਚੜੰਦੀਆਂ, ਕੌਣ ਜਾਣੇ ਮੇਰਾ ਨਾਉ ਜੀਉ। ਗੁਣ ਦਾ ਕਦੀ ਮਾਣ ਨਹੀਂ ਕਰਨਾ, ਜਿੱਥੇ ਮਾਣ ਆ ਜਾਂਦਾ ਮਹਾਰਾਜ ਕਹਿੰਦੇ ਤੀਰਥ ਵਰਤ ਅਰਦਾਨ ਕਰ, ਮਨ ਮੈਂ ਧਰੈ ਗੁਮਾਨ। ਫਿਰ ਚੰਗੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਫਿਰ ਖਤਮ ਹੋਣਾ ਸ਼ੁਰੂ ਹੋ ਜਾਂਦੀਆਂ। ਗੁਣ ਕਈ ਵਾਰੀ ਹੁੰਦਾ ਬੰਦਾ ਮਾਣ ਮਾਣ ਵਿੱਚ ਅੱਗੇ ਸਿੱਖਣਾ ਹੀ ਭੁੱਲ ਜਾਂਦਾ। ਆਪਾਂ ਵੇਖਦੇ ਹੀ ਆ ਨਾ, ਬੰਦਾ ਸਿੱਖਣਾ ਹੀ ਭੁੱਲ ਗਿਆ ਤੇ ਬੰਦਾ ਰੁਕ ਗਿਆ ਰਾਹ 'ਚ। ਜਿਹੜੇ ਬੰਦੇ ਨੇ ਆਪਣੇ ਆਪ ਨੂੰ ਐ ਸਮਝ ਲਿਆ ਵੀ ਮੈਂ ਸਭ ਕੁਝ ਜਾਣ ਗਿਆ ਹਾਂ, ਮਹਾਰਾਜ ਕਹਿੰਦੇ ਸਭ ਤੋਂ ਵੱਡਾ ਅਣਜਾਣ ਹੀ ਉਹ ਹੈ। ਸੋਈ ਅਜਾਣ ਕਹੇ ਮੈਂ ਜਾਣਾ, ਜਾਣਨ ਹਾਰ ਨਾ ਛਾਨਾ ਰੇ। ਮਹਾਰਾਜ ਕਹਿੰਦੇ ਸਭ ਤੋਂ ਵੱਡਾ ਅਣਜਾਣ ਉਹ ਬੰਦਾ ਜਿਹਨੇ ਜਿਹੜਾ ਕਹਿੰਦਾ ਮੈਂ ਜਾਣ ਗਿਆ, ਅਸਲ ਵਿੱਚ ਉਹ ਅਣਜਾਣ ਹੈ। ਤੇ ਚੇਤਾ ਰੱਖੋ, ਦੁਨੀਆ ਦੇ ਵਿੱਚ ਜਿੰਨੇ ਵੀ ਗੁਣ ਹਨ ਉਹਨਾਂ ਦਾ ਅੰਤ ਕੋਈ ਨਹੀਂ। ਇੱਧਰ ਧਿਆਨ ਰੱਖਿਓ, ਜਿੰਨੇ ਵੀ ਗੁਣ ਹੈਗੇ ਐ ਉਹਨਾਂ ਦਾ ਅੰਤ ਕੋਈ ਨਹੀਂ। ਤੁਸੀਂ ਜਿਹੜੇ ਮਰਜ਼ੀ ਮਹਿਕਮੇ ਚਲੇ ਜਾਓ, ਕੋਈ ਅੰਤ ਹੈ? ਆ ਤੁਸੀਂ ਕੀਰਤਨ ਵਾਲੇ ਪਾਸੇ ਚਲੇ ਜਾਓ, ਤਬਲੇ ਵਾਲੇ ਪਾਸੇ ਚਲੇ ਜਾਓ, ਜਿਹੜੇ ਮਰਜ਼ੀ ਸਾਜ਼, ਜੇ ਅਸੀਂ ਆਪਣੀ ਗੱਲ ਕਰੀਏ, ਜੇ ਆਪਾਂ ਸਾਜ਼ਾਂ ਦੀ ਗੱਲ ਕਰੀਏ, ਅੰਤ ਹੀ ਕੋਈ ਨਹੀਂ। ਜੇ ਤੁਸੀਂ ਗੁਰਬਾਣੀ ਦੀ ਗੱਲ ਕਰੋ, ਗੁਰਬਾਣੀ ਨੂੰ ਪੜ੍ਹਨਾ ਸ਼ੁਰੂ ਕਰੋ, ਅਰਥ ਸਮਝਣੇ ਸ਼ੁਰੂ ਕਰੋ, ਅੰਤ ਹੀ ਕੋਈ ਨਹੀਂ। ਕੁਦਰਤ ਦੇ ਨਿਯਮਾਂ ਨੂੰ ਸਮਝਣਾ ਸ਼ੁਰੂ ਕਰੋ, ਅੰਤ ਹੀ ਕੋਈ ਨਹੀਂ। ਅੰਤ ਨਹੀਂ ਕਿਤੇ ਹੈ, ਬੇਅੰਤ ਹੈ। ਹਰ ਚੀਜ਼ ਦਾ ਕੋਈ ਅੰਤ ਹੀ ਨਹੀਂ। ਤੁਸੀਂ ਭਾਵੇਂ ਪੇਂਟਿੰਗ ਪੇਂਟਰ ਦਾ ਕੰਮ ਕਰਦਾ ਹੈ, ਕੋਈ ਬੰਦਾ ਲੱਕੜ ਦਾ ਕੰਮ ਕਰਦਾ, ਵੇਖੋ ਤੁਸੀਂ ਅੱਜ ਨਵੇਂ ਤੋਂ ਨਵੇਂ ਕਿਵੇਂ ਤਕਨੀਕਾਂ ਆ ਰਹੀਆਂ। ਤੇ ਜੇ ਬੰਦਾ ਕਵੇ ਮੈਂ ਤਾਂ ਜੀ ਬਹੁਤ ਕੁਝ ਜਾਣ ਗਿਆ, ਉਹਨੇ ਅੱਗੇ ਕੁਝ ਸਿੱਖ ਹੀ ਨਹੀਂ ਸਕਣਾ। ਸੋ ਜਿਹੜੀ ਗੱਲ ਮੈਂ ਅੱਗੇ ਕਰਨਾ ਚਾਹੁੰਦਾ ਸੀ ਵੀ ਰੌਲੇ ਪੈ ਜਾਂਦੇ, ਅੱਗੇ ਬੰਦਾ ਸਿੱਖਣਾ ਨਹੀਂ ਚਾਹੁੰਦਾ। ਅਗਲਾ ਕਹਿੰਦਾ ਵੀ ਹੁਣ ਮੈਂ ਐਡਜਸਟਮੈਂਟ ਨਹੀਂ ਹੋ ਪਈ ਹੋ ਪਾ ਰਹੀ। ਇਸੇ ਕਰਕੇ ਜ਼ਿੰਦਗੀ ਦੇ ਵਿੱਚ ਕਦੇ ਵੀ ਐ ਨਹੀਂ ਕਹਿਣਾ ਵੀ ਮੈਂ ਬਹੁਤ ਕੁਝ ਜਾਣ ਗਿਆ ਹਾਂ। ਇਹ ਕਹਿਣਾ ਆਪਾਂ ਕੌਣ ਜਾਣ ਕੌਣ ਹੈ। ਫਿਰ ਸਤਿਗੁਰੂ ਕਹਿੰਦੇ ਆ, ਨਾਨਕ ਨਿਰਗੁਣ ਗੁਣ ਕਰੇ, ਨਿਰਗੁਣਿਆਂ ਨੂੰ ਗੁਣ ਮਿਲ ਜਾਂਦੇ ਆ, ਗੁਣਵੰਤਿਆਂ ਗੁਣ ਦੇ। ਜਿਹੜੇ ਗੁਣਾਂ ਵਾਲੇ ਆ ਉਹਨਾਂ ਨੂੰ ਹੋਰ ਗੁਣ ਮਿਲ ਜਾਂਦੇ, ਜਿਹੜੇ ਮੇਰੇ ਵਰਗੇ ਔਗਣਾਂ ਵਾਲੇ ਐ ਉਹਨਾਂ ਨੂੰ ਥੋੜ੍ਹੇ ਥੋੜ੍ਹੇ ਗੁਣ ਮਿਲਣੇ ਸ਼ੁਰੂ ਹੋ ਜਾਂਦੇ ਐ। ਪਰ ਇੱਥੇ ਆ ਕੇ ਕੀ ਕਹਿਣਾ ਪੈਂਦਾ? ਮੈਂ ਕੁਛ ਨਹੀਂ ਜਾਣਦਾ। ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੇ ਪਾਸ। ਆਸਾ ਕੀ ਵਾਰ ਦਾ ਬਚਨ ਸਤਿਗੁਰੂ ਕਹਿੰਦੇ ਐ। ਮਹਾਰਾਜ ਕਹਿੰਦੇ ਵਸਤੂ 'ਚ ਤਾਂ ਵਸਤੂ ਸਮਾ ਸਕਦੀ ਹੈ। ਹੁਣ ਬਾਲਟੀ ਲਓ, ਉਹਦੇ ਵਿੱਚ ਚੀਜ਼ ਪਾਉਣੀ ਹੈ, ਪਹਿਲਾਂ ਵਾਲੀ ਚੀਜ਼ ਉਹਦੇ ਵਿੱਚੋਂ ਬਾਹਰ ਕੱਢਣੀ ਪੈਣੀ ਹੈ। ਫਿਰ ਉਹਦੇ ਵਿੱਚ ਹੁਣ ਪਾਣੀ ਵੀ ਪਾ ਦੇ, ਉੱਤੋਂ ਦੁੱਧ ਵੀ ਪਾਉਣਾ ਚਾਹੋ, ਨਾ ਦੁੱਧ ਰਹਿਣਾ ਨਾ ਲੱਸੀ, ਨਾ, ਨਾ ਪਾਣੀ ਰਹਿਣਾ, ਉਹ ਕੱਚੀ ਲੱਸੀ ਬਣ ਗਈ। ਇਵੇਂ ਗੁਰਬਾਣੀ ਦਾ ਗਿਆਨ, ਸਤਿਗੁਰੂ ਦੇ ਬਚਨਾਂ ਦਾ ਗਿਆਨ ਜਾਂ ਕੋਈ ਅਕਲ ਦੀ ਗੱਲ ਬੰਦਾ ਕਿਉਂ ਨਹੀਂ ਸਿੱਖ ਪਾਉਂਦਾ? ਕਿਉਂਕਿ ਬੰਦਾ ਬੰਦਾ ਕਹਿੰਦਾ ਮੈਂ ਤੇ ਬਹੁਤ ਕੁਝ ਜਾਣਦਾ। ਮਾਂ ਦੀ ਗੱਲ ਕਿਉਂ ਨਹੀਂ ਸਮਝਣਾ ਚਾਹੁੰਦਾ? ਕਿਉਂਕਿ ਉਹ ਕਹਿੰਦਾ ਮੈਂ ਬਹੁਤ ਕੁਝ ਜਾਣਦਾ। ਇਸੇ ਕਰਕੇ ਵਸਤੂ ਅੰਦਰ ਵਸਤ ਸਮਾਵੇ, ਪਹਿਲਾਂ ਵਾਲੀ ਬਾਹਰ ਕੱਢਣੀ ਪੈਂਦੀ ਹੈ, ਫਿਰ ਦੂਜੀ ਉਹਦੇ ਵਿੱਚ ਵਸਤੂ ਪੈ ਸਕਦੀ ਹੈ।